ਨਾਲੇ ਭਾਬੀ ਗੱਲ ਸੁਣ, ਇੱਕ ਹਫ਼ਤੇ ਤੱਕ ਤੇਰੇ ਥੱਲੇ ਗੱਡੀ ਹੋਊਗੀ।
ਹਾਂ, ਤੇ ਜੇ ਨਾ ਹੋਈ
ਫਿਰ ਤੂੰ ਗੱਡੀ ਥੱਲੇ ਹੋਵੇਂਗੀ। ਤੂੰ ਗੱਲ ਸੁਣ ਮੇਰੀ, ਜਗਨਾ ਬੇਈਮਾਨ ਹੈ, ਇਹ ਮਨ ਦਾ ਖੋਟਾ ਹੈ, ਇਹ ਕਿਤੇ ਇਹ ਨਾ ਹਿੱਸਾ ਬਣਾ ਲੇ, ਮੈਨੂੰ ਤਾਂ ਇਹੀ ਡਰ ਹੈ ਬਸ। ਤੂੰ ਮੇਰਾ ਹੱਥ ਬਣਾ ਲੈ ਮੇਰੇ ਤੋਂ, ਤੂੰ ਮਿੱਠੀ ਰਹੀਂ। ਸੁਣ ਮੇਰੀ ਗੱਲ, ਲੈ ਹੁਣ ਮੈਂ ਤੇਰਾ ਪਤੀ ਪਰਮੇਸ਼ਰਾ, ਮੇਰੀ ਇੱਜ਼ਤ ਕਰਨੀ ਸਿੱਖ, ਮੈਨੂੰ ਪਿਆਰ ਨਾਲ ਬੋਲਣਾ ਸਿੱਖ, ਨਹੀਂ ਕਿਤੇ ਮੇਰੀ ਨੀਤ ਬਦਨੀਤ ਨਾ ਹੋ ਜੇ, ਮੈਂ ਕੋਈ ਹੋਰ ਪੁਰਜਾ ਲਿਆ ਮੈਂ ਘਰੇ।
ਨਾ ਮੇਰੀ ਗੱਲ ਸੁਣ, ਨਾ ਤੁਸੀਂ ਗਾਣਦੇ ਨਾ ਬਜਾਣਦੇ ਹੈ, ਸੁਰਦੇ ਨਾ ਤਾਲਦੇ, ਉਹ ਤੁਹਾਨੂੰ ਕਿਹੜਾ ਦੇ ਦੇਵੇ ਧੀ ਕੰਜਰ? ਉਹ ਲੋਕ ਤਾਂ ਅੱਗੇ ਕਹਿੰਦੇ ਨੇ ਵੀ ਜਿਹੜੀ ਕੰਜਰਾਂ ਦੇ ਪਹਿਲੇ ਆਈ ਹੋਈ ਏ ਉਹੀ ਭੁੱਖੀ ਮਰਦੀ ਆ, ਹੋਰ ਕਿਹੜਾ ਦੇ ਦੂ?
ਉਹ ਕੀ ਗੱਲ ਹੋ ਗਈ, ਉੱਠਾ ਨਹੀਂ ਤੇਰਾ ਨੰਦ ਘੋਪ?
ਕਹਿੰਦਾ ਚਿੱਤ ਢਿੱਲਾ।
ਓਏ ਕੋਈ ਚਿੱਤ ਚੁੱਤ ਨਹੀਂ ਢੁੱਲਾ। ਨਾਲੇ ਗੱਲ ਸੁਣ ਮੇਰੀ ਬਾਈ, ਕੱਲ ਨੂੰ ਐਵੇਂ ਰੌਲਾ ਪੈਂਦਾ ਫਿਰੂ, ਗੱਲ ਖੋਲੀ ਚੰਗੀ ਆ।
ਓ ਸੇਵਾ ਕਰ ਲੈ ਖਸਮ ਦੀ, ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰ ਲੈ ਖਸਮਾਂ ਦੀ।
ਤੁਹਾਨੂੰ ਤਾਂ ਕੋਈ ਕਾਲੀ ਕੁੱਤੀ ਦੇ ਕੇ ਰਾਜੀ ਨਹੀਂ, ਫਿਰ ਕੋਈ ਕੁੜੀ ਕਿਵੇਂ ਦੇ ਦੂ ਤੁਹਾਨੂੰ ਦੱਸ?
ਤੈਨੂੰ ਸਭ ਪਤਾ, ਪੈਸਿਆਂ ਦਾ ਅੱਧੋ ਅੱਧ ਕਰੋ।
ਲੈ ਜਗਨਿਆ, ਕਿਹੋ ਜਿਹੀਆਂ ਗੱਲਾਂ ਕਰਦਾ, ਸਾਰਾ ਤੇਰਾ ਹੀ ਹੈ। ਸਵਾਮੀ, ਤੇਰੇ ਪੈਰ ਕਿੱਥੇ ਨੇ?
ਹਾਂ, ਜਿੱਥੇ ਪਹਿਲਾਂ ਹੁੰਦੇ ਨੇ ਉੱਥੇ ਹੀ ਚੜੇ ਹੋਏ ਨੇ।
ਉਹ ਤੂੰ ਬਹਿ ਜਾ ਬਹਿ ਜਾ, ਟੱਪ ਨਾ, ਤੇਰੇ ਕਰਕੇ ਮੇਰਾ ਰਿਸ਼ਤਾ ਨਹੀਂ ਹੁੰਦਾ। ਸਾਰੇ ਕਹਿੰਦੇ ਨੇ ਜਾਗਰ ਨਚਾਰ ਦੇ ਘਰੇ ਆਪਦੀ ਕੁੜੀ ਭੇਜੀਏ, ਉੱਪਰ ਦੀ ਆਹ ਕੁੱਕੜਾ ਵਾਂਗੂ ਚੌਵੀ ਘੰਟੇ ਦੋ ਜਣੇ ਐ ਐ ਐ ਲੜਦੇ ਰਹਿੰਦੇ ਨੇ। ਓਏ ਮਰਤਾ ਮੈਂ ਗਿਆ, ਮੇਰੀ ਸਾਰੀ ਜਵਾਨੀ ਢਲ ਗਈ।
ਜਿਉਂਦੀ ਰਹਿ, ਬੁੱਢ ਸੁਹਾਗਣ ਹੋ, ਮਹਾਰਾਜ ਤੈਨੂੰ ਅੱਠ ਬੱਚੇ ਹੋਰ ਦੇਵੇ।
ਓ ਜਾਣਦੇ ਜਾਣਦੇ, ਮੈਂ ਤੁਹਾਡੀਆਂ ਮੋਮੋ ਠਗਣੀਆਂ 'ਚ ਨਹੀਂ ਆਉਣ ਵਾਲਾ। ਬਥੇਰਾ ਖਾ ਲਿਆ ਤੁਸੀਂ ਨੇ ਮੈਨੂੰ ਚੂੰਡ ਚੂੰਡ ਕੇ, ਤੀਹ ਵਰਿਆਂ ਦਾ ਹੋ ਗਿਆ ਵਿਆਹ, ਤੁਸੀਂ ਮੇਰਾ ਨਹੀਂ ਕਰਦੇ।
ਮੇਰੇ ਹੱਥ 'ਚ ਡਾਂਗ ਨਹੀਂ ਸੀ, ਨਹੀਂ ਤਾਂ ਡਾਂਗ ਮਾਰ ਕੇ ਤੁਹਾਡੀ ਦੋਨਾਂ ਦੀ ਰੀੜ੍ਹ ਦੀ ਹੱਡੀ ਤੋੜ ਦਿੰਦਾ। ਮੈਨੂੰ ਘੱਟ ਨਾ ਜਾਣੀ ਤੂੰ। ਹਾਂ
ਨਾ ਹੁਣ ਤੇਰੇ ਬਾਰੇ ਕੀ ਸੋਚੀ ਅਸੀਂ ਓਏ, ਦੱਸ ਮੈਨੂੰ, ਕਿਹਦੀ ਕੱਢ ਲੈ ਮੈਂ ਕੁੜੀ ਤੇਰੇ ਵਾਸਤੇ ਮੈਂ, ਹੈ ਦੱਸ ਮੈਨੂੰ।
ਅਸੀਂ ਕੀ ਕਰੀਏ ਜੇ ਤੇਰੇ ਸੰਜੋਗ ਹੀ ਠੰਡੇ ਨੇ? ਹਾਂ
ਸਰਪੰਚ ਸਾਹਿਬ, ਆ ਰੁਲੀਏ ਨੇ ਤੀਵੀਂ ਪਿੱਛੇ ਲੱਗ ਕੇ ਮੇਰੇ ਤੇ ਹੱਥ ਚੱਕਿਆ।
ਤੂੰ ਸਾਲਿਆ ਤੈਂ ਮੈਨੂੰ ਵੱਡੇ ਭਾਈ ਦੀ ਲਿਹਾਜ਼ ਰੱਖੀ ਮੇਰੇ ਨਾਲ, ਮੇਰੇ ਸਿਰ ਤੇ ਮਾਰ ਕੇ ਸਰਪੰਚ ਸਾਹਿਬ ਡਾਂਗ ਇਹਨੇ ਦੋ ਕਰਤੇ।
ਤੂੰ ਜਾਣਦੇ ਜਾਣਦੇ ਭਾਬੀ, ਪੰਦਰਾਂ ਸਾਲ ਹੋ ਗਏ ਤੈਨੂੰ ਲਾਰਾ ਲਾਉਂਦੀ ਨੂੰ, ਕੂੰਜ ਵਰਗੀ ਲਿਆਉਂ, ਕੂੰਜ ਵਰਗੀ ਲਿਆਉਂ, ਲਿਆਂਦੀ ਕੂੰਜ ਵਰਗੀ। ਉਹ ਤੁਹਾਡੇ ਮਨ 'ਚ ਤਾਂ ਖੋਟ ਆ ਖੋਟ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ। ਉਹ ਤੂੰ ਬਹਿ ਜਾ ਬਹਿ ਜਾ, ਤੇਰਾ ਮੈਂ ਅਰਦਾਸਾ ਸੋਧ ਦੂੰ।
ਮੇਰਾ ਦਸਾ ਸੋਧੇਗਾ ਮੇਰਾ ਸਾਲਾ, ਮੇਰਾ ਬੜੇ ਭਾਈ ਦਾ ਤੇਰੇ ਮੈਂ।
ਓ ਹੱਥ ਨਾ ਲਾਈ, ਤੈਨੂੰ ਮੈਂ ਦੱਸਾਂ। ਉਹ ਤੈਨੂੰ ਓਏ ਮਾਰਤਾ ਲੱਤਾਂ।
ਆ ਤੂੰ ਤਾਂ ਸ਼ਰਮ ਕਰ, ਆ ਕੰਜਰਾ, ਕਿਉਂ ਆ ਕਿਉਂ ਲੜਦਾ?
ਮੈਂ ਕਹਿੰਦੀ, ਮੈਂ ਸੱਚੀ ਕਹਿੰਦੀ ਆ, ਮੈਂ ਮੈਨੂੰ ਆਪਦੇ ਧੀ ਪੁੱਤ ਵਾਂਗੂ ਪਾਲਿਆ। ਮੈਂ ਰੱਬ ਜਾਣਦਾ ਜੇ ਮੈਂ ਭੋਰਾ ਵੀ ਦਰਿਆਤ ਵਰਤੀ ਹੋਵੇ। ਐਡਾ ਸੀ ਜਦੋਂ ਮੈਂ ਵਿਆਹੀ ਆਈ ਸੀ, ਇਹਦੇ ਗੰਦੇ ਗੰਦੇ ਪੋਤੜੇ ਧੋਤੇ ਆ ਮੈਂ।
ਲੋ ਸਰਪੰਚ ਸੁਣ ਲਓ ਫਿਰ, ਸਰਕਾਰ ਨੇ ਸਾਨੂੰ ਪੂਰਾ ਪੰਜ ਲੱਖ ਦੇਣਾ। ਹੁਣ ਪੰਜ ਲੱਖ ਨੂੰ ਇਹ ਕਹਿੰਦਾ ਵੱਡਾ ਰੁਲੀਆ ਵੀ ਪੂਰਾ ਪੰਜ ਦਾ ਪੰਜ ਲੱਖ ਮੈਂ ਸਾਂਭੂ, ਆ ਛੋਟਾ ਕਹਿੰਦਾ ਮੈਂ ਸਾਂਭੂ। ਜਦ ਕਿ ਮੈਂ ਇਹਨਾਂ ਦੋਨਾਂ ਨੂੰ ਅੰਦਰ ਬਿਠਾ ਕੇ ਸਮਝਾਤਾ ਵੀ ਮੈਂ ਤੁਹਾਨੂੰ ਅੱਧੋ ਅੱਧ ਕਰਕੇ ਦੇ ਦੂੰ, ਪਰ ਕਿੱਥੇ ਮੰਨਦੇ ਆ। ਅਸਲ ਗੱਲ ਤਾਂ ਸਰਪੰਚ ਸਾਹਿਬ ਉਹ ਹੋਈ ਵੀ ਜਦ ਇਹਨਾਂ ਗਰੀਬਾਂ ਕੋਲ ਚਾਰ ਦਾਣੇ ਆ ਜਾਣ ਨਾ, ਫੇਰ ਨਹੀਂ ਇਹਨਾਂ ਕੋਲ ਪੁੱਛਦੇ। ਇਹ ਮਾੜੀ ਕੌਮ ਜੋ ਹੋਈ, ਮਾੜੀ ਜਾਤ।
ਉਹ ਮੈਂ ਵੀ ਤੁਹਾਡਾ ਬਥੇਰਾ ਕਰਿਆ, ਬਥੇਰਾ ਤੁਹਾਡਾ ਚੌਣਾ ਖੜਿਆਇਆ, ਹੁਣ ਨਹੀਂ ਕਰਦਾ।
ਢਾਈ ਲੱਖ ਦਾ ਕੱਲਾ ਮਾਲਕ ਆ।